ਬਹੁਤ ਗਾਹਕ ਕਹਿੰਦੇ ਆ ਜੀ ਸਾਨੂੰ ਵੀ ਤੁਹਾਡਾ ਐਡਰੈਸ ਨਹੀਂ ਪਤਾ ਲੱਗਦਾ। ਧਿਆਨ ਨਾਲ ਹੁਣ ਐਡਰੈਸ ਸੁਣੋ। ਆਹ ਦੇਖੋ ਜੀ, ਆਹ ਰੋਡ ਜਾਂਦਾ ਹੈ ਤਲਵੰਡੀ ਸਾਬੋ ਨੂੰ। ਆਹ ਫਲਾਈਓਵਰ ਆ ਗਿਆ ਤਲਵੰਡੀ ਸਾਬੋ ਨੂੰ। ਕੱਲ੍ਹ ਨੂੰ ਵੀਰਵਾਰ ਦੀ ਭਾਰੀ ਸੇਲ ਜੀ, ਤੇ ਨੱਬੇ ਨੱਬੇ ਰੁਪਏ ਸੂਟ ਲੈ ਜਾਓ, ਪੰਜ ਮੀਟਰ ਸੂਟ ਨੱਬੇ ਰੁਪਏ ਦਾ। ਪੂਰੀ ਦੁਕਾਨ ਦੀ ਸੇਲ ਲਾਤੀ, ਪੂਰੀ ਦੁਕਾਨ ਦੀ ਸੇਲ, ਬਹੁਤ ਵੱਡੇ ਫਾਇਦੇ ਹੋਣੇ ਆ। ਹੁਣ ਪੂਰੀ ਵੀਡੀਓ ਧਿਆਨ ਨਾਲ ਦੇਖਿਓ ਤੇ ਆਪਦਾ ਬਹੁਤ ਵੱਡਾ ਫਾਇਦਾ ਕਰਿਓ। ਇਸ ਤੋਂ ਬਾਅਦ ਆਹ ਸੂਟ ਆ ਗਿਆ ਜੀ, ਕਾਟਨ ਦਾ ਸੂਟ, ਨਾਲ ਕਾਟਨ ਦਾ ਦੁਪੱਟਾ, ਇੱਕ ਸੌ ਅੱਸੀ ਰੁਪਏ ਦਾ ਸੂਟ ਹੈ ਜੀ ਆਹ। ਰੰਗ ਇਹਦੇ ਦੇਖੋ ਕਿੱਡੇ ਪਿਆਰੇ ਆ, ਇੱਕ ਸੌ ਅੱਸੀ ਅੱਸੀ ਰੁਪਏ ਦਾ ਸੂਟ, ਰੰਗ ਬਹੁਤ ਸ਼ਾਨਦਾਰ ਨੇ ਜੀ, ਬਹੁਤ ਸੋਹਣੇ ਸੋਹਣੇ ਰੰਗ ਨੇ। ਇਸ ਤੋਂ ਬਾਅਦ ਆਹ ਸੂਟ ਆ ਗਿਆ, ਡੇਢ ਸੌ ਰੁਪਏ ਦਾ ਸੂਟ ਹੈ ਜੀ, ਬਣਿਆ ਬਣਾਇਆ ਸੂਟ, ਪਲਾਜ਼ੋ ਵੀ ਸਟਿਚ ਹੈ, ਕੁੜਤੀ ਵੀ ਸਟਿਚ ਹੈ, ਡੇਢ ਸੌ ਰੁਪਏ ਦਾ, ਸਾਈਜ਼ ਫ੍ਰੀ ਜੀ, ਫ੍ਰੀ ਸਾਈਜ਼ ਦਾ ਸੂਟ। ਇਸ ਤੋਂ ਬਾਅਦ ਅਗਲੀ ਵੈਰਾਈਟੀ ਦੇਖੋ ਜੀ, ਇੱਥੋਂ ਵੈਰਾਈਟੀ ਸ਼ੁਰੂ ਹੁੰਦੀ ਹੈ। ਇੱਕ ਸੌ ਅੱਸੀ ਰੁਪਏ ਦਾ ਸੂਟ ਪਿਓਰ ਕਾਟਨ ਚ, ਇੱਕ ਸੌ ਅੱਸੀ ਰੁਪਏ ਦਾ, ਰੰਗ ਤੁਹਾਡੇ ਸਾਹਮਣੇ ਲੱਗੇ ਹੋਏ ਆ, ਇੱਕ ਸੌ ਅੱਸੀ ਅੱਸੀ ਰੁਪਏ ਦੇ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ ਜੀ। ਇਸ ਤੋਂ ਬਾਅਦ ਆ ਗਿਆ ਜੀ ਰਾਮਾਟੈਕਸ ਦਾ ਮੋਡਲ ਦਾ ਕੱਪੜਾ। ਮੋਡਲ ਦਾ ਕੱਪੜਾ ਤੁਹਾਨੂੰ ਇੱਥੇ ਮਿਲੂ ਦੋ ਸੌ ਤੇ ਤੀਹ ਰੁਪਏ ਦਾ ਜੀ, ਦੋ ਸੌ ਤੀਹ ਰੁਪਏ ਚ। ਰੰਗ ਦੇਖੋ ਕਿੱਡੇ ਪਿਆਰੇ ਪਿਆਰੇ ਆ, ਦੋ ਸੌ ਤੀਹ ਤੀਹ ਰੁਪਏ ਦੇ ਜੀ। ਬਹੁਤ ਚੀਜ਼ਾਂ ਨੇ, ਅਲੱਗ-ਅਲੱਗ ਚੀਜ਼ਾਂ ਦੇਖੋ। ਇਸ ਤੋਂ ਬਾਅਦ ਆ ਫੱਟੀ ਪੈਕ ਸੂਟ ਹੈ ਜੀ, ਫੱਟੀ ਲੱਗੀ ਹੋਈ ਹੈ, ਕਾਟਨ ਦਾ ਸੂਟ, ਨਾਲ ਕਾਟਨ ਦਾ ਦੁਪੱਟਾ। ਸੂਟ ਮਿਲੂਗਾ ਜੀ ਦੋ ਸੌ ਤੀਹ ਰੁਪਏ ਦਾ, ਦੋ ਸੌ ਤੀਹ ਰੁਪਏ ਦਾ ਸੂਟ ਮਿਲਣਾ ਜੀ। ਜਿਨ੍ਹਾਂ ਦੀਆਂ ਦੁਕਾਨਾਂ ਸਸਤੀਆਂ ਵੈਰਾਈਟੀਆਂ ਖਤਮ ਹੈ, ਉਹ ਇੱਥੇ ਆ ਸਕਦੇ ਆ ਤੇ ਆਪਦਾ ਵੱਡਾ ਫਾਇਦਾ ਕਰ ਸਕਦੇ ਆ। ਸੂਟ ਦੇਖੋ, ਪਿਓਰ ਮਸਲੀਨ ਦਾ, ਨਾਲ ਗੰਗਾ ਦਾ ਦੁਪੱਟਾ, ਛੇ ਸੌ ਸੱਤ ਸੌ ਲਾਉਣ ਦੀ ਲੋੜ ਨਹੀਂ, ਦੋ ਸੌ ਸੱਠ ਰੁਪਏ ਸੂਟ ਲੈ ਜਾਓ, ਦੋ ਸੌ ਸੱਠ ਰੁਪਏ ਚ ਜੀ। ਇਸ ਤੋਂ ਬਾਅਦ ਆਹ ਚੀਜ਼ ਦੇਖੋ, ਬਹੁਤ ਸ਼ਾਨਦਾਰ ਚੀਜ਼ ਹੈ, ਨਾਲ ਕਾਟਨ ਦਾ ਦੁਪੱਟਾ, ਇੱਕ ਸੌ ਤੀਹ ਰੁਪਏ ਦਾ ਸੂਟ ਜੀ, ਇੱਕ ਸੌ ਤੀਹ ਰੁਪਏ ਦਾ ਸੂਟ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਹਾਜ਼ਰ ਹੈ ਜੀ। ਆਹ ਦੇਖੋ, ਪੂਰਾ ਵਧੀਆ ਸੂਟ, ਨਾਲ ਦੁਪੱਟਾ, ਇੱਕ ਸੌ ਅੱਸੀ ਰੁਪਏ ਦਾ ਜੀ, ਇੱਕ ਸੌ ਅੱਸੀ ਰੁਪਏ ਚ। ਹੁਣ ਜਲਦੀ ਤੋਂ ਜਲਦੀ ਆ ਜਾਓ, ਆਪਦਾ ਵੱਡਾ ਫਾਇਦਾ ਕਰੋ, ਮੌੜ ਮੰਡੀ ਬਜਾਜ ਫੈਸ਼ਨ ਹਾਊਸ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਜਿਹੜਾ ਸਾਡਾ ਪੇਜ ਹੈ ਫੇਸਬੁੱਕ ਦਾ ਤੇ YouTube ਦਾ, ਉਹਨੂੰ ਫੋਲੋ ਕਰ ਲਓ। ਬਹੁਤ ਗਾਹਕ ਕਹਿੰਦੇ ਆ ਜੀ ਸਾਨੂੰ ਵੀ ਤੁਹਾਡਾ ਐਡਰੈਸ ਨਹੀਂ ਪਤਾ ਲੱਗਦਾ। ਧਿਆਨ ਨਾਲ ਹੁਣ ਐਡਰੈਸ ਸੁਣੋ। ਆਹ ਦੇਖੋ ਜੀ, ਆਹ ਰੋਡ ਜਾਂਦਾ ਹੈ ਤਲਵੰਡੀ ਸਾਬੋ ਨੂੰ, ਆਹ ਫਲਾਈਓਵਰ ਆ ਗਿਆ, ਤਲਵੰਡੀ ਸਾਬੋ ਨੂੰ ਜਾਂਦਾ ਹੈ। ਇੱਧਰ ਜਾਂਦਾ ਜੀ ਰਾਮਪੁਰੇ ਨੂੰ। ਮੌੜ ਮੰਡੀ ਇਸ ਟਾਈਮ ਆਪਾਂ ਖੜੇ ਆ, ਮੌੜ ਮੰਡੀ ਦੁਕਾਨ ਹੈ ਤਿੰਨ ਕੋਨੀ ਦੇ ਬਿਲਕੁਲ ਨਾਲ, ਜਿੱਥੋਂ ਫਲਾਈਓਵਰ ਚੜ੍ਹਦਾ। ਮੇਨ ਰੋਡ ਦੇ ਉੱਪਰ ਦੁਕਾਨ ਹੈ, ਬਾਜ਼ਾਰ 'ਚ ਜਾਣ ਦੀ ਤੁਹਾਨੂੰ ਲੋੜ ਨਹੀਂ। ਮੌੜ ਮੰਡੀ ਚੌਂਕ ਹੈ ਜਿਹੜਾ, ਤੁਸੀਂ ਇੱਥੋਂ ਜਾਣਾ ਤਲਵੰਡੀ ਵਾਲੇ ਪਾਸੋਂ, ਤਲਵੰਡੀ ਵਾਲੇ ਪੁਲ ਦੇ ਕੋਲੇ ਮੌੜ ਮੰਡੀ 'ਚ ਆਪਣੀ ਦੁਕਾਨ ਹੈ, ਜਿੱਥੋਂ ਫਲਾਈਓਵਰ ਚੜ੍ਹਦਾ। ਬੱਸਾਂ ਵੀ ਇੱਥੇ ਰੁਕਦੀਆਂ ਜੀ, ਜਿਹੜੀਆਂ ਤਲਵੰਡੀ ਤੋਂ ਬੱਸਾਂ ਆਉਂਦੀਆਂ ਉਹ ਵੀ ਆਪਣੀ ਦੁਕਾਨ ਦੇ ਉੱਤੇ ਰੁਕਦੀਆਂ। ਇੱਥੇ ਆਪਣੀ ਦੁਕਾਨ ਹੈ। ਹੁਣ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਗਾਹਕਾਂ ਨੂੰ ਪਤਾ ਲੱਗੇ। ਜੇ ਹਲੇ ਵੀ ਕਿਸੇ ਨੂੰ ਸਮਝ ਨਹੀਂ ਆਇਆ ਆਹ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠਾਹਠ ਸਤਵੰਜਾ ਅੱਠ ਸੌ ਸੈਂਤੀ। ਦੂਸਰਾ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਅਠੱਤੀ ਸੱਤ ਸੌ ਸਤਵੰਜਾ। ਹੁਣ ਨੰਬਰ ਦੇਖ ਲਓ ਜੀ, ਨੌਂ ਅੱਠ ਸੱਤ ਛੇ ਅੱਠ ਪੰਜ ਸੱਤ ਅੱਠ ਤਿੰਨ ਸੱਤ। ਦੂਸਰਾ ਨੰਬਰ ਹੈ ਜੀ ਨੌਂ ਚਾਰ ਇੱਕ ਸੱਤ ਇੱਕ ਤਿੰਨ ਅੱਠ ਸੱਤ ਪੰਜ ਸੱਤ। ਨੰਬਰ ਨੋਟ ਕਰ ਲਓ ਧਿਆਨ ਨਾਲ। ਜਦੋਂ ਤੁਸੀਂ ਮੌੜ ਆਉਣੇ ਹੋ, ਜੇ ਤੁਹਾਨੂੰ ਐਡਰੈਸ ਨਹੀਂ ਸਮਝ ਆਉਂਦਾ, ਆਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਉਹਦਾ ਵੱਡਾ ਫਾਇਦਾ ਕਰ ਸਕਦੇ ਹੋ ਜੀ।